ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਬਾਈ, ਅੱਜ ਦੀ ਜਿਹੜੀ ਸ਼ਾਰਟ ਵੀਡੀਓ ਆਪਾਂ ਪਿੰਡ ਮਰਾੜ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਬਣਾ ਰਹੇ ਹਾਂ। ਇੱਥੇ ਬਾਈ ਜੀ ਬਾਈ ਕੋਲੇ ਵਧੀਆ ਕੁਆਲਿਟੀ ਦਾ ਜਿਹੜਾ ਬੂਰੀ ਨਸਲ ਦਾ ਝੋਟਾ ਸੇਲ ਆ। ਜੇ ਕੋਈ ਭਰਾ ਬੂਰੀ ਨਸਲ ਤੇ ਕੰਮ ਕਰ ਰਿਹਾ ਤਾਂ ਉਹਨਾਂ ਦੇ ਲਈ ਇਹ ਤੋਹਫਾ ਹੀ ਆ। ਇਹਦੀ ਬਾਈ ਜੀ ਕੁਆਲਿਟੀ ਇਹ ਆ, ਜਿਹੜੇ ਵੀ ਇਹਦੇ ਬੱਚੇ ਆ ਉਹ ਬੂਰੀ ਨਸਲ ਦੇ ਹੀ ਹੁੰਦੇ ਆ। ਸੋ ਭਰਾਵੋ, ਜੇ ਕੋਈ ਭਰਾ ਜਿਹੜਾ ਲੈਣ ਦਾ ਚਾਹਵਾਨ ਆ ਝੋਟੇ ਨੂੰ ਤਾਂ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਚਲਾਇਆ ਤੇ ਆਪਾਂ ਬੋਲ ਵੀ ਦਿੰਨੇ ਆ, 94786 90000। ਸੋ ਜਿਹੜਾ ਰੇਟ ਹੈ ਇਹਦਾ ਬਾਈ ਜੀ ਉਹ ਫੋਨ ਤੇ ਹੋਊਗਾ। ਤੇ ਜੇ ਭਰਾਵੋ ਵੀਡੀਓ ਚੰਗੀ ਲੱਗੇ ਤਾਂ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਜਿਹੜਾ ਪੇਜ ਆ ਇਹਨੂੰ ਫੋਲੋ ਨਹੀਂ ਕੀਤਾ ਤਾਂ ਇਹਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਅੱਗੇ ਆਪਾਂ ਕੋਈ ਹੋਰ ਵਧੀਆ ਵੀਡੀਓ ਲੈ ਕੇ।